ਅੱਗੇ ਵਧਦੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿੰਗ ਕਮੇਟੀ ਦੀ ਅਹਿਮ ਬੈਠਕ ਜਾਰੀ ਹੈ। SGPC ਪ੍ਰਧਾਨ harjinder singh dhami ਦੀ ਅਗਵਾਈ 'ਚ ਇਹ ਪਹਿਲੀ meeting ਹੈ, ਕਿਉਂਕਿ ਨਵੇਂ ਪ੍ਰਧਾਨ ਬਣੇ ਨੇ ਦੁਬਾਰਾ ਤੋਂ harjinder singh dhami, ਤਾਂ ਉਸ ਤੋਂ ਬਾਅਦ ਇਹ ਪਹਿਲੀ meeting ਹੋ ਰਹੀ ਹੈ ਤੇ ਕਈ ਪੰਥਕ ਮਸਲਿਆਂ ਨੂੰ ਲੈ ਕੇ ਇਸ ਦੇ ਵਿੱਚ ਚਰਚਾ ਹੋ ਰਹੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ 11 ਮੈਂਬਰੀ ਸਲਾਹਕਾਰ ਬੋਰਡ ਦੇ ਗਠਨ ਤੇ ਵੀ ਵਿਚਾਰਾਂ ਹੋ ਰਹੀਆਂ ਨੇ ਤੇ harjinder singh dhami ਦੇ ਚੌਥੀ ਵਾਰ ਪ੍ਰਧਾਨ ਬਣਨ ਤੋਂ ਬਾਅਦ ਇਹ ਪਹਿਲੀ ਬੈਠਕ ਹੈ। ਬੈਠਕ ਤੋਂ ਬਾਅਦ ਥੋੜੀ ਦੇਰ ਬਾਅਦ harjinder singh dhami press conference ਵੀ ਕਰਨਗੇ। ਕਿਹੜੇ ਫੈਸਲੇ ਅੱਜ ਇਸ meeting ਦੇ ਵਿੱਚ ਲਏ ਜਾਣੇ ਨੇ, ਕਿਉਂਕਿ ਬੇਹੱਦ ਅਹਿਮ ਹੈ। ਜਿੱਥੇ ਪਿਛਲੇ ਦਿਨਾਂ ਦੇ ਵਿੱਚ ਜੋ ਘਟਨਾਕ੍ਰਮ ਹੋਇਆ, ਜਿਸ ਢੰਗ ਦੇ ਨਾਲ ਸੁਖਬੀਰ ਸਿੰਘ ਬਾਦਲ ਦੀ ਗੱਲ ਹੋਵੇ, ਤਨਖਾਹੀਆ ਕਰਾਰ ਦਿੱਤਾ ਗਿਆ ਅਕਾਲ ਤਖਤ ਸਾਹਿਬ ਦੇ ਵੱਲੋਂ, ਵਿਰਸਾ ਸਿੰਘ ਵਲਟੋਹਾ ਨੂੰ ਪਾਰਟੀ ਤੋਂ ਬਾਹਰ ਕੱਢਣ ਦੇ ਆਦੇਸ਼ ਜਥੇਦਾਰ ਸਾਹਿਬਾਨ ਦੇ ਵੱਲੋਂ ਦਿੱਤੇ ਗਏ। ਜਥੇਦਾਰ ਸਾਹਿਬਾਨ ਦੇ ਵੱਲੋਂ ਕਈ ਸਿੱਖ ਵਿਦਵਾਨਾਂ ਦੇ ਨਾਲ meeting ਕੀਤੀ ਗਈ, ਉਸ ਦੇ ਵਿੱਚ harjinder singh dhami ਵੀ ਮੌਜੂਦ ਰਹੇ ਤੇ ਪਿਛਲੇ ਦਿਨਾਂ ਦੇ ਵਿੱਚ ਜੋ ਅਕਾਲੀ ਦਲ ਸੁਧਾਰ ਲਹਿਰ ਹੈ ਉਸ ਦੇ ਆਗੂ ਜਿਹੜੇ ਨੇ ਜਥੇਦਾਰ ਸਾਹਿਬਾਨ ਨੂੰ ਮਿਲੇ ਨੇ। ਬਹੁਤ ਕੁਝ ਪਿਛਲੇ ਦਿਨਾਂ ਦੇ ਵਿੱਚ ਹੋਇਆ ਤੇ ਕੀ ਇਸ meeting ਦੇ ਵਿੱਚ ਰਹਿਣ ਵਾਲਾ ਹੈ। ਰਾਜੀਵ ਸ਼ਰਮਾ ਮੇਰੇ ਸਹਿਯੋਗੀ ਲਗਾਤਾਰ ਅੰਮ੍ਰਿਤਸਰ ਤੋਂ ਜੁੜੇ ਹੋਏ ਨੇ, ਲਾਈਵ ਨੇ ਇਸ ਵੇਲੇ। ਰਾਜੀਵ, ਕੀ ਕੁਝ ਨਿਕਲ ਕੇ ਸਾਹਮਣੇ ਆ ਰਿਹਾ, ਕਿਆਸ ਅਰਾਈਆਂ ਕੀ ਨੇ? ਕਿਉਂਕਿ ਵੱਡੀ meeting ਇਸ ਨੂੰ ਕਿਹਾ ਜਾ ਸਕਦਾ, ਅਹਿਮ meeting ਕਿਹਾ ਜਾ ਸਕਦਾ। ਇੱਕ ਤਾਂ ਚੌਥੀ ਵਾਰ ਪ੍ਰਧਾਨ ਬਣੇ ਨੇ harjinder singh dhami ਤੇ ਚੌਥੀ ਵਾਰ ਪ੍ਰਧਾਨ ਬਣਨ ਤੋਂ ਬਾਅਦ ਉਹਨਾਂ ਦੀ ਅਗਵਾਈ 'ਚ ਇਹ ਪਹਿਲੀ meeting, ਤੇ ਜਦੋਂ ਵੀ ਕੋਈ ਪ੍ਰਧਾਨ ਬਣਦਾ, ਹਾਲਾਂਕਿ harjinder singh dhami ਤਾਂ ਹੁਣ ਚੌਥੀ ਵਾਰ ਬਣ ਗਏ ਨੇ, ਪਰ ਪਹਿਲੀ meeting ਕਾਫੀ ਅਹਿਮ ਹੁੰਦੀ ਹੈ। ਬਹੁਤ ਸਾਰੇ ਅਹਿਮ ਮੁੱਦੇ ਨੇ ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਹੋਇਆ, ਕਈ ਫੈਸਲੇ ਆ ਸਕਦੇ ਨੇ ਅੱਜ।
ਬਿਲਕੁਲ ਰਣਬੀਰ, ਜਿਸ ਤਰੀਕੇ ਦੇ ਨਾਲ ਤੁਸੀਂ ਵੀ ਜ਼ਿਕਰ ਕੀਤਾ ਕਿ ਜਦੋਂ ਵੀ ਕੋਈ SGPC ਦਾ ਪ੍ਰਧਾਨ ਬਣਦਾ ਤਾਂ ਜਿਹੜੀ ਪਹਿਲੀ ਅੰਤਰਿੰਗ ਕਮੇਟੀ ਦੀ meeting ਹੁੰਦੀ ਹੈ ਉਸ ਦੇ ਵਿੱਚ ਇੱਕ ਤਾਂ ਜਿਹੜੇ ਜਿੰਨੇ ਵੀ ਇਖਤਿਆਰ ਨੇ ਉਹ ਅੰਤਰਿੰਗ ਕਮੇਟੀ ਵੱਲੋਂ ਪ੍ਰਧਾਨ ਨੂੰ ਦਿੱਤੇ ਜਾਂਦੇ ਨੇ। ਪਰ ਭਾਵੇਂ ਕਿ harjinder singh dhami ਚੌਥੀ ਵਾਰ ਲਗਾਤਾਰ ਪ੍ਰਧਾਨ ਬਣੇ ਨੇ, ਪਰ ਜਿਹੜੇ ਅੰਤਰਿੰਗ ਕਮੇਟੀ ਦੇ ਮੈਂਬਰ ਨੇ ਉਹ ਨਵੇਂ ਨੇ। ਔਰ ਇੱਕ ਹੋਰ ਗੱਲ ਕਿ ਇਸ ਵਾਰ harjinder singh dhami ਜਦੋਂ ਪ੍ਰਧਾਨ ਬਣਦੇ ਨੇ ਤਾਂ ਸਾਹਮਣੇ ਬੀਬੀ ਜਗੀਰ ਕੌਰ ਵੀ ਮੈਦਾਨ ਦੇ ਵਿੱਚ ਸੀ, ਜਿਹੜਾ ਇੱਕ VOTING ਦੇ ਜ਼ਰੀਏ ਉਹਨਾਂ ਨੂੰ ਪ੍ਰਧਾਨ ਚੁਣਿਆ ਗਿਆ। ਤਾਂ ਇੱਕ ਵਾਰ ਮੈਂ ਪਹਿਲਾਂ ਤਸਵੀਰ ਦਿਖਾ ਦਿਆਂ ਕਿ ਇਸ ਵੇਲੇ ਅਸੀਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਹਾਂ, ਜਿੱਥੇ ਕਿ ਹਰ ਸਾਲ ਜਿਹੜਾ ਇਜਲਾਸ ਹੈ ਉਹ ਬੁਲਾਇਆ ਜਾਂਦਾ ਔਰ ਇਸੇ ਥਾਂ ਤੇ ਹੀ ਪ੍ਰਧਾਨ ਦੀ ਜਿਹੜੀ ਚੋਣ ਹੈ ਉਹ ਹੁੰਦੀ ਹੈ। ਤਾਂ ਤੁਸੀਂ ਗੱਡੀਆਂ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਜਿੰਨੇ ਵੀ ਅੰਤਰਿੰਗ ਕਮੇਟੀ ਦੇ ਮੈਂਬਰ ਨੇ, harjinder singh dhami ਖੁਦ ਜਿਹੜੇ ਨੇ ਉਹ ਇਸ ਵੇਲੇ ਕਾਨਫਰੰਸ ਹਾਲ ਦੇ ਅੰਦਰ ਮੌਜੂਦ ਨੇ। ਤਾਂ 11 ਵਜੇ ਇਹ meeting ਜਿਹੜੀ ਹੈ ਉਹ ਸ਼ੁਰੂ ਹੋਈ ਸੀ। ਹਾਲਾਂਕਿ ਪਹਿਲਾਂ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਕਿ meeting ਹੋ ਸਕਦਾ ਕਿ ਲੰਮਾ ਸਮਾਂ ਚੱਲੇ, ਪਰ ਹੁਣ ਮੀਡੀਆ ਨੂੰ ਇੱਕ ਜਿਹੜਾ ਮੈਸੇਜ ਹੈ ਉਹ ਦੇ ਦਿੱਤਾ ਗਿਆ ਕਿ 1 ਵਜੇ harjinder singh dhami ਜਿਹੜੇ ਨੇ ਉਹ ਅੰਤਰਿੰਗ ਕਮੇਟੀ ਦੇ ਮੈਂਬਰਾਂ ਦੇ ਨਾਲ ਪ੍ਰੈਸ ਕਾਨਫਰੰਸ ਕਰਨਗੇ। ਔਰ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਜਦੋਂ harjinder singh dhami ਇੱਥੇ ਪਹੁੰਚਦੇ ਨੇ, ਉਹਨਾਂ ਦੇ ਨਾਲ ਅੰਤਰਿੰਗ ਕਮੇਟੀ ਦੇ ਮੈਂਬਰ ਵੀ ਮੌਜੂਦ ਸੀ। ਤਾਂ ਹਰਿਮੰਦਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਜਦੋਂ ਉਹ ਇੱਥੇ ਪਹੁੰਚੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਤਾਂ ਉਹਨਾਂ ਦਾ ਕਹਿਣਾ ਸੀ ਕਿ ਇਹ ਰੂਟੀਨ meeting ਹੈ, ਰੂਟੀਨ ਬੈਠਕ ਹੈ, ਕਿਉਂਕਿ ਅੰਤਰਿੰਗ ਕਮੇਟੀ ਦੀ ਹਰ ਮਹੀਨੇ ਇੱਕ ਬੈਠਕ ਜਿਹੜੀ ਹੈ ਉਹ ਲਾਜ਼ਮੀ ਹੈ, ਭਾਵੇਂ ਉਹ ਅੰਮ੍ਰਿਤਸਰ ਦੇ ਵਿੱਚ ਹੋਵੇ ਜਾਂ ਚੰਡੀਗੜ੍ਹ ਜਾਂ ਪੰਜਾਬ ਦੇ ਕਿਸੇ ਹੋਰ ਜ਼ਿਲ੍ਹੇ ਦੇ ਵਿੱਚ ਹੋਵੇ। ਤਾਂ ਇਸ meeting ਦੇ ਵਿੱਚ ਜਿੰਨੇ ਵੀ SGPC ਦੇ ਪ੍ਰਬੰਧਾਂ ਦੇ ਹੇਠ ਜਿਹੜੇ ਗੁਰਦੁਆਰਾ ਸਾਹਿਬਾਨ ਚੱਲਦੇ ਨੇ, ਸਕੂਲ, ਕਾਲਜ, ਹਸਪੀਟਲ, ਤਾਂ ਉਹਨਾਂ ਸਾਰਿਆਂ ਨੂੰ ਲੈ ਕੇ ਜਿਹੜੇ ਵੀ ਕੋਈ ਸ਼ਿਕਾਇਤ ਹੈ ਜਾਂ ਉਸ ਦੇ ਵਿੱਚ ਕੋਈ ਨਵਾਂ ਕੋਈ ਕੰਮ ਕਰਨਾ ਹੈ, ਕੋਈ ਬਦਲਾਅ ਕਰਨਾ, ਤਾਂ ਉਹਨਾਂ ਨੂੰ ਲੈ ਕੇ meeting ਹੁੰਦੀ ਹੈ। ਇਸ ਤੋਂ ਇਲਾਵਾ ਸਿੱਖਾਂ ਦੇ ਨਾਲ ਜੁੜੇ ਜਿੰਨੇ ਵੀ ਮਸਲੇ ਨੇ, ਪੰਥਕ ਮਸਲੇ, ਚਾਹੇ ਉਹ ਦੁਨੀਆ ਭਰ ਦੇ ਕਿਸੇ ਵੀ ਕੋਨੇ ਦੇ ਵਿੱਚ ਕੋਈ ਸਿੱਖਾਂ ਦੇ ਨਾਲ ਵਧੀਕੀ ਹੋ ਰਹੀ ਹੈ ਜਾਂ ਕਿਸੇ ਸਿੱਖ ਨੇ ਕੋਈ ਵੱਖਰਾ ਕਾਰਜ ਕੀਤਾ, ਉਸ ਦਾ ਕੋਈ ਮਾਨ ਸਨਮਾਨ ਕਰਨਾ ਹੈ, ਤਾਂ ਉਹ ਇਸ meeting ਦੇ ਵਿੱਚ ਵਿਚਾਰਿਆ ਜਾਂਦਾ ਹੈ। ਪਰ ਹੁਣ ਕਿਉਂਕਿ ਜਿਹੜਾ ਜਨਰਲ ਇਜਲਾਸ ਸੀ ਉਸ ਦੇ ਵਿੱਚ ਜਿਹੜੇ ਮਤੇ ਪਾਸ ਕੀਤੇ ਗਏ, ਉਹਨਾਂ ਦੇ ਵਿੱਚ ਇੱਕ ਮਤਾ ਇਹ ਵੀ ਸੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਵੇਂ ਕਿ ਜਿੰਨੇ ਵੀ ਫੈਸਲੇ ਲੈਣੇ ਹੁੰਦੇ ਨੇ ਪੰਥਕ, ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਹੀ ਲਏ ਜਾਂਦੇ ਨੇ। ਪਰ ਪਿਛਲੇ ਸਮੇਂ ਦੇ ਵਿੱਚ ਇੱਕ ਇਹ ਗੱਲ ਜਿਹੜੀ ਹੈ ਉਹ ਸਾਹਮਣੇ ਆਈ ਸੀ ਕਿ ਬਹੁਤ ਸਾਰੀਆਂ ਜਿਹੜੀਆਂ ਸ਼ਿਕਾਇਤਾਂ ਅਕਾਲ ਤਖਤ ਸਾਹਿਬ ਤੇ ਪਹੁੰਚਦੀਆਂ ਨੇ, ਉਹਨਾਂ ਦੇ ਵਿੱਚੋਂ ਕਈ ਸ਼ਿਕਾਇਤਾਂ ਅਜਿਹੀਆਂ ਹੁੰਦੀਆਂ ਨੇ ਕਿ ਜਿਹਦੇ ਵਿੱਚ ਕਾਰਵਾਈ ਦੇ ਲਈ ਜਿਹੜਾ ਅਧਿਕਾਰ ਖੇਤਰ ਹੈ ਉਹ SGPC ਦਾ ਹੁੰਦਾ। ਉਸ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਵੱਲੋਂ ਕੋਈ ਬਹੁਤਾ ਜਿਹੜੀ ਹੈ ਜਾਂਚ ਪੜਤਾਲ ਜਾਂ ਕਾਰਵਾਈ ਨਹੀਂ ਕਰਨੀ ਹੁੰਦੀ। ਪਰ ਉਹ ਬਹੁਤ ਜ਼ਿਆਦਾ ਸ਼ਿਕਾਇਤਾਂ ਪਹੁੰਚਣ ਕਰਕੇ ਕਈ ਵਾਰ ਉਹ ਫੈਸਲੇ ਜਿਹੜੇ ਨੇ ਜਾਂ ਉਹ ਮਾਮਲੇ ਜਿਹੜੇ ਨੇ ਉਹ ਲਟਕਦੇ ਜਾਂਦੇ ਨੇ। ਤਾਂ ਇਸ ਕਰਕੇ ਇੱਕ ਸਲਾਹਕਾਰ ਬੋਰਡ ਨੂੰ ਗਠਨ ਕਰਨ ਦੀ ਮੰਗ ਉੱਠ ਰਹੀ ਸੀ, ਤਾਂ ਉਸ ਨੂੰ ਜਿਹੜੇ ਹਾਊਸ ਨੇ ਮਨਜ਼ੂਰੀ ਦਿੱਤੀ। ਹਾਲਾਂਕਿ ਬਾਅਦ ਦੇ ਵਿੱਚ ਉਸ ਦੇ ਉੱਤੇ ਸਵਾਲ ਵੀ ਖੜੇ ਹੋਏ, ਭਾਵੇਂ ਉਹ ਬੀਬੀ ਜਗੀਰ ਕੌਰ ਹੋਣ ਜਾਂ ਜਿਹੜੇ ਅਕਾਲੀ ਦਲ ਸੁਧਾਰ ਲਹਿਰ ਦੇ ਮੈਂਬਰ ਨੇ, ਤਾਂ ਉਹਨਾਂ ਵੱਲੋਂ
ਬਿਲਕੁਲ ਰਾਜੀਵ, ਮੰਨਿਆ ਜਾਵੇ ਕਿ ਜਿਹੜਾ ਇਹ 11 ਮੈਂਬਰੀ ਸਲਾਹਕਾਰ ਬੋਰਡ ਹੈ ਜਿਸ ਦੇ ਗਠਨ ਦੀ ਗੱਲ ਕਰ ਰਹੇ ਹੋ ਤੁਸੀਂ, ਕੀ ਇਹ ਹੋਏਗਾ ਕਿ ਫਿਲਟਰ ਹੋਏਗਾ ਕਿ ਕਿਹੜੀ ਸ਼ਿਕਾਇਤ ਫਿਰ ਜਥੇਦਾਰ ਸਾਹਿਬ ਕੋਲ ਪਹੁੰਚਣੀ ਹੈ ਤੇ ਕਿਹੜੀ ਸ਼ਿਕਾਇਤ ਜਿਹੜੀ ਹੈ ਉਹ ਸਿੰਘ ਸਾਹਿਬਾਨ ਨੂੰ ਨਹੀਂ ਭੇਜਣੀ? ਉਹ 11 ਮੈਂਬਰੀ ਜਿਹੜਾ ਸਲਾਹਕਾਰੀ ਬੋਰਡ ਹੈ ਉਹ ਇਹ ਸਭ ਕੁਝ ਤੈਅ ਕਰੇਗਾ?
ਬਿਲਕੁਲ, ਉਸ ਬੋਰਡ ਨੂੰ ਬਣਾਉਣ ਦਾ ਮਕਸਦ ਹੀ ਇਹ ਹੈ ਕਿਉਂਕਿ SGPC ਦੇ ਜਿਹੜੇ ਮੈਂਬਰ ਨੇ ਔਰ ਜਿਹੜੇ ਅਕਾਲੀ ਦਲ ਦੇ ਧੜੇ ਦੇ ਨਾਲ ਜੁੜੇ ਮੈਂਬਰ ਨੇ, ਉਹ ਇਹ ਗੱਲ ਕਹਿ ਚੁੱਕੇ ਨੇ ਕਿ ਉਸ ਬੋਰਡ ਨੂੰ ਬਣਾਉਣ ਦਾ ਮਕਸਦ ਇਹ ਨਹੀਂ ਹੈ ਕਿ ਉਹ ਬੋਰਡ ਜਿਹੜਾ ਹੈ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਡਿਕਟੇਟ ਕਰੇਗਾ ਜਾਂ ਉਹਨਾਂ ਦੇ ਮੁਤਾਬਕ ਫੈਸਲੇ ਹੋਣਗੇ। ਸਿਰਫ ਤੇ ਸਿਰਫ ਉਹ ਇਹ ਪੜਤਾਲ ਕਰਿਆ ਕਰਨਗੇ ਕਿ ਕੀ ਜਿਹੜਾ ਮਸਲਾ ਜਾਂ ਜਿਹੜੀ ਸ਼ਿਕਾਇਤ ਅਕਾਲ ਤਖਤ ਸਾਹਿਬ ਤੇ ਪਹੁੰਚੀ ਹੈ ਉਸ ਦੇ ਵਿੱਚ ਅਕਾਲ ਤਖਤ ਸਾਹਿਬ ਵੱਲੋਂ ਕਾਰਵਾਈ ਦੀ ਕੋਈ ਜਿਹੜੀ ਹੈ ਉਹ ਲੋੜ ਹੈ ਜਾਂ ਨਹੀਂ। ਤਾਂ ਇਸ ਬੋਰਡ ਦਾ ਜਿਹੜਾ ਮੁਖੀ ਹੈ ਉਹ harjinder singh dhami, ਯਾਨੀ ਕਿ SGPC ਦਾ ਜਿਹੜਾ ਵੀ ਪ੍ਰਧਾਨ ਹੋਏਗਾ ਉਹੀ ਉਸ ਸਲਾਹਕਾਰ ਬੋਰਡ ਦਾ ਮੁਖੀ ਹੋਏਗਾ। ਤਾਂ 11 ਮੈਂਬਰ ਜਿਹੜੇ ਹੋਣਗੇ ਉਹਦੇ ਵਿੱਚ ਸਿੱਖ ਬੁੱਧੀਜੀਵੀ ਵੀ ਹੋ ਸਕਦੇ ਹੈ, ਸਿੱਖ ਵਿਦਵਾਨ ਹੋ ਸਕਦੇ ਹੈ, ਸਿੱਖ ਇਤਿਹਾਸਕਾਰ, ਵਕੀਲ ਜਾਂ ਸਿੱਖ ਪੱਤਰਕਾਰ ਹੋ ਸਕਦੇ। ਤਾਂ ਉਹਨਾਂ ਦੇ ਨਾਵਾਂ ਦੇ ਉੱਤੇ ਜਿਹੜੀ ਚਰਚਾ ਹੈ ਉਹ ਅੱਜ ਦੀ meeting ਦੇ ਵਿੱਚ ਹੋਣੀ ਹੈ।
ਬਿਲਕੁਲ ਬਿਲਕੁਲ ਰਾਜੀਵ, ਇੱਥੇ ਇੱਕ ਸਵਾਲ ਹੈ ਕਿ ਜਿਹੜੀ ਇਹਦੀ ਟਾਈਮਿੰਗ ਹੈ, ਸਲਾਹਕਾਰ ਬੋਰਡ ਦੇ ਗਠਨ ਦੀ ਜਿਹੜੀ ਟਾਈਮਿੰਗ ਹੈ, ਉਸ ਨੂੰ ਜਦੋਂ ਅਸੀਂ ਦੇਖਦੇ ਹਾਂ ਤਾਂ ਉਹ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਸ਼ਿਕਾਇਤ ਹੋਈ ਸੀ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ, ਜਿਹੜੇ ਇਸ ਵੇਲੇ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਨੇ, ਉਹਨਾਂ ਦੇ ਵੱਲੋਂ ਕੀਤੀ ਗਈ ਤੇ ਉਸ ਦੇ ਵਿੱਚ ਕਾਫੀ ਕੁਝ ਹੋਇਆ ਪਿਛਲੇ ਦਿਨਾਂ ਦੇ ਵਿੱਚ ਤੇ ਅੱਗੇ ਵੀ ਕਾਫੀ ਵੱਡਾ ਹੋਣ ਦੀ ਸੰਭਾਵਨਾ ਜਿਹੜੀ ਆ ਉਹ ਜਤਾਈ ਜਾ ਰਹੀ ਹੈ।
ਤਾਂ ਹੋ ਸਕਦਾ ਕਿ ਅੱਜ ਦੀ meeting ਦੇ ਵਿੱਚ ਅੰਤਿਮ ਫੈਸਲਾ।
ਤਾਂ ਇਹ ਜਿਹੜਾ ਸਲਾਹਕਾਰ ਬੋਰਡ ਦਾ ਗਠਨ ਹੈ, ਇਹ ਐਨ ਉਸ ਵੇਲੇ ਕੀਤਾ ਜਾ ਰਿਹਾ ਜਦੋਂ ਸੁਖਬੀਰ ਸਿੰਘ ਬਾਦਲ ਦੀ ਸ਼ਿਕਾਇਤ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੁੰਦੀ ਹੈ। ਇਹ ਟਾਈਮਿੰਗ ਨੂੰ ਦੇਖ ਕੇ ਕਿਵੇਂ ਤੁਸੀਂ ਕੀ ਸੋਚਦੇ ਹੋ ਇਸ ਦੇ ਬਾਰੇ ਕਿ ਜਿਹੜਾ ਇਸ ਦੇ ਵਿੱਚ ਸਵਾਲ ਜਵਾਬ ਵੀ ਹੋਏ ਹੋਣੇ ਆ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਵੀ, ਪ੍ਰਧਾਨ ਸਾਹਿਬ ਨੂੰ ਵੀ, ਕੀ ਜਿਹੜੀ ਟਾਈਮਿੰਗ ਹੈ ਕੀ ਇਹ ਸਹੀ ਹੈ ਜਾਂ ਕੀ ਹੁਣ ਜੋ ਸੁਖਬੀਰ ਸਿੰਘ ਬਾਦਲ ਦੀ ਸ਼ਿਕਾਇਤ ਤੋਂ ਬਾਅਦ ਹੀ ਇਹ ਸੋਚਿਆ ਗਿਆ ਕਿ ਸਲਾਹਕਾਰ ਬੋਰਡ ਬਣਨਾ ਚਾਹੀਦਾ?
ਬਿਲਕੁਲ ਰਣਵੀਰ, ਇਸ ਚੀਜ਼ ਨੂੰ ਲੈ ਕੇ ਲਗਾਤਾਰ ਸਵਾਲ ਇਸੇ ਕਰਕੇ ਹੋ ਰਹੇ ਨੇ ਕਿਉਂਕਿ ਟਾਈਮਿੰਗ ਦੇ ਉੱਤੇ ਹੀ ਸਵਾਲ ਚੱਕੇ ਜਾ ਰਹੇ ਨੇ, ਕਿਉਂਕਿ ਚਰਚਾਵਾਂ ਤਾਂ ਇਹ ਨੇ ਕਿ ਜਿਹੜਾ ਸਲਾਹਕਾਰ ਬੋਰਡ ਬਣਾਇਆ ਜਾਣਾ ਉਹ ਜਲਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਮੁਲਾਕਾਤ ਕਰ ਸਕਦਾ ਹੈ। ਔਰ ਜਿਸ ਤਰੀਕੇ ਦੇ ਨਾਲ ਦੁਨੀਆ ਭਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਜਿੰਨੇ ਵੀ ਅਕਾਲੀ ਦਲ ਦੇ ਵਿਰੋਧੀ ਨੇ ਉਹਨਾਂ ਵੱਲੋਂ ਇਹ ਮੰਗ ਉੱਠ ਰਹੀ ਹੈ ਕਿ ਕੋਈ ਮਿਸਾਲੀ ਜਿਹੜੀ ਹੈ ਕਾਰਵਾਈ ਉਹ ਹੋਏ। ਹਾਲਾਂਕਿ ਅਕਾਲ ਤਖਤ ਸਾਹਿਬ ਔਰ ਜਿਹੜੇ ਪੰਜ ਸਿੰਘ ਸਾਹਿਬਾਨ ਨੇ ਉਹਨਾਂ ਨੇ ਇਹ ਤੈਅ ਕਰਨਾ, ਕਿਉਂਕਿ ਜਿਹੜਾ ਸਿੱਖ ਤਨਖਾਹੀਆ ਕਰਾਰ ਦੇ ਦਿੱਤਾ ਜਾਂਦਾ ਤਾਂ ਉਸ ਨੂੰ ਜਿਹੜੀ ਤਨਖਾਹ ਲਗਾਈ ਜਾਣੀ ਹੈ ਉਹ ਪੰਥਕ ਮਰਿਆਦਾ ਦੇ ਤਹਿਤ ਲਗਾਈ ਜਾਂਦੀ ਹੈ। ਹਾਲਾਂਕਿ ਬੀਤੇ ਦਿਨੀ ਜਿਹੜੀ ਸਿੱਖ ਬੁੱਧੀਜੀਵੀਆਂ ਦੀ ਇੱਕ meeting ਬੁਲਾਈ ਗਈ ਸੀ, ਉਸ ਨੂੰ ਲੈ ਕੇ ਵੀ ਸਵਾਲ ਖੜੇ ਹੋਏ ਕਿ ਉਸ meeting ਦੇ ਵਿੱਚ ਕੁਝ ਲੋਕ ਐਸੇ ਸੀ ਜਿਹੜੇ ਕਿ ਅੰਮ੍ਰਿਤਧਾਰੀ ਨਹੀਂ ਸਨ। ਤਾਂ ਇਸ ਕਰਕੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਹੀ ਜਿਹੜਾ ਮੈਂਬਰ ਜਿਹੜੇ ਸ਼ਾਮਲ ਕੀਤੇ ਜਾਣੇ। ਤਾਂ ਹੁਣ 11 ਮੈਂਬਰ ਕੌਣ ਹੋਣਗੇ, ਕੀ ਉਹਨਾਂ ਨੂੰ ਬੋਰਡ ਦੇ ਵਿੱਚ ਸ਼ਾਮਲ ਕਰਨ ਤੇ ਕੋਈ ਸਵਾਲ ਖੜੇ ਹੁੰਦੇ ਨੇ ਜਾਂ ਨਹੀਂ, ਤਾਂ ਇਹ ਹੁਣ ਜਦੋਂ ਤੱਕ ਨਾਵਾਂ ਦਾ ਐਲਾਨ ਨਹੀਂ ਹੁੰਦਾ ਉਦੋਂ ਤੱਕ ਕੁਝ ਵੀ ਕਹਿਣਾ ਜਿਹੜਾ ਸਹੀ ਨਹੀਂ ਹੋਏਗਾ। ਪਰ ਇਹ ਗੱਲ ਜ਼ਰੂਰ ਹੈ ਕਿ ਜਿਸ ਤਰੀਕੇ ਦੇ ਨਾਲ ਜਿਹੜੀ ਟਾਈਮਿੰਗ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਵੱਲੋਂ ਤਾਂ ਇਹ ਕਿਹਾ ਜਾਂਦਾ ਕਿ ਬੜੇ ਲੰਮੇ ਸਮੇਂ ਤੋਂ ਇਹ ਮੰਗ ਉੱਠਦੀ ਆ ਰਹੀ ਸੀ ਕਿ ਕੋਈ ਐਸਾ ਬੋਰਡ ਜਾਂ ਕੋਈ ਐਸੀ ਕਮੇਟੀ ਬਣਾਈ ਜਾਵੇ ਜਿਹੜੇ ਕਿ ਅਕਾਲ ਤਖਤ ਸਾਹਿਬ ਤੇ ਆਉਣ ਵਾਲੇ ਮਸਲਿਆਂ ਨੂੰ, ਕਿਉਂਕਿ ਪਹਿਲਾਂ ਦੇ ਯੁੱਗ ਦੇ ਹਿਸਾਬ ਦੇ ਨਾਲ ਫੈਸਲੇ ਜਿਹੜੇ ਨੇ ਉਹ ਹੁਣ ਨਹੀਂ ਲਏ ਜਾ ਸਕਦੇ, ਕਿਉਂਕਿ ਹੁਣ ਬਹੁਤ ਸਾਰੀ ਤਕਨੀਕ ਜਿਹੜੀ ਹੈ ਉਹ ਆ ਚੁੱਕੀ ਹੈ, ਬਹੁਤ ਸਾਰੇ ਟੈਕਨੀਕਲ, ਕਿਉਂਕਿ ਜੇਕਰ ਕਿਸੇ ਦੀ ਸ਼ਿਕਾਇਤ ਆਈ, ਹੁਣ CCTV ਕੈਮਰੇ ਨੇ, ਮੋਬਾਈਲ ਨੇ, ਤਾਂ ਇਸ ਤਰੀਕੇ ਦੀ ਜਿਹੜੀ ਟੈਕਨੀਕਲ ਜਾਂਚ ਹੈ ਉਹ ਵੀ ਹੁਣ ਜਿਹੜੀ ਹੈ ਲਾਜ਼ਮੀ ਹੋ ਚੁੱਕੀ ਹੈ ਕਿ ਜੇਕਰ ਕਿਸੇ ਦੇ ਉੱਤੇ ਕੋਈ ਇਲਜ਼ਾਮ ਲੱਗਾ।
ਬਿਲਕੁਲ ਬਿਲਕੁਲ ਰਾਜੀਵ, ਇੱਕ ਹੋਰ ਸਵਾਲ ਹੈ ਕਿ ਅੱਜ ਦੀ ਜਦੋਂ ਅਸੀਂ meeting ਦੀ ਗੱਲ ਕਰ ਰਹੇ ਹਾਂ, ਅੰਤਰਿੰਗ ਕਮੇਟੀ ਦੀ meeting ਦੀ ਗੱਲ ਕਰ ਰਹੇ ਹਾਂ, ਤਾਂ ਕਾਫੀ ਅਹਿਮ ਅੱਜ ਦੀ ਇਹ meeting ਹੈ। ਤਾਂ ਪਿਛਲੇ ਦਿਨਾਂ ਦੇ ਵਿੱਚ ਕਈ ਘਟਨਾਕ੍ਰਮ ਹੋਏ, ਜਿਸ ਦੇ ਵਿੱਚ ਜੋ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਸੀ। ਹਾਲਾਂਕਿ ਉਦੋਂ ਹੀ ਸ਼੍ਰੋਮਣੀ ਕਮੇਟੀ ਦੇ ਵੱਲੋਂ ਜੋ harjinder singh dhami ਨੇ, ਉਹਨਾਂ ਨੇ ਕਹਿ ਦਿੱਤਾ ਸੀ ਕਿ ਅਸੀਂ ਅਸਤੀਫਾ ਨਾਮਨਜ਼ੂਰ ਕਰ ਦਿੱਤਾ ਹੈ, ਪੰਥ ਨੂੰ ਤੁਹਾਡੀਆਂ ਸੇਵਾਵਾਂ ਦੀ ਜ਼ਰੂਰਤ ਹੈਗੀ ਹੈ, ਲੋੜ ਹੈਗੀ ਹੈ। ਉਹ ਅਸਤੀਫਾ ਵੀ ਹਾਲੇ ਕਿਹਾ ਜਾ ਸਕਦਾ ਕਿ ਸ਼੍ਰੋਮਣੀ ਕਮੇਟੀ ਕੋਲੇ ਉਸੇ ਤਰ੍ਹਾਂ ਪੈਂਡਿੰਗ ਹੈ। ਹਾਲਾਂਕਿ ਵਰਬਲੀ ਉਹਨਾਂ ਨੇ ਜ਼ਰੂਰ ਕਹਿ ਦਿੱਤਾ ਸੀਗਾ ਕਿ ਅਸੀਂ ਇਹ ਅਸਤੀਫਾ ਨਾਮਨਜ਼ੂਰ ਕਰਦੇ ਹਾਂ। ਕੀ ਉਸ ਤੇ ਵੀ ਅੰਤਰਿੰਗ ਕਮੇਟੀ ਦੇ ਵਿੱਚ ਕੋਈ ਚਰਚਾ, ਕੋਈ ਗੱਲਬਾਤ ਹੋ ਸਕਦੀ ਹੈ?
ਦੇਖੋ, ਜਿੱਥੋਂ ਤੱਕ ਗਿਆਨੀ ਹਰਪ੍ਰੀਤ ਸਿੰਘ ਦਾ ਸਵਾਲ ਹੈ ਤਾਂ ਉਹ ਜਿਹੜਾ ਮੈਟਰ ਹੈ ਉਸ ਬਾਰੇ ਜਿਹੜੀ ਜਦੋਂ SGPC ਪ੍ਰਧਾਨ ਦੀ ਚੋਣ ਹੋਣੀ ਸੀ ਉਸ ਤੋਂ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ harjinder singh dhami ਵੱਲੋਂ, ਤਾਂ ਉਦੋਂ ਉਹਨਾਂ ਨੇ ਇਹ ਗੱਲ ਸਪਸ਼ਟ ਕੀਤੀ ਸੀ ਕਿ ਅਸੀਂ ਜਿਹੜਾ ਅਸਤੀਫਾ ਉਹਨਾਂ ਨੂੰ WhatsApp ਦੇ ਉੱਤੇ ਆਇਆ ਜਾਂ ਜਦੋਂ ਫੋਨ ਕਾਲ ਆਈ ਸੀ ਤਾਂ ਉਹਨਾਂ ਨੇ ਉਦੋਂ ਹੀ ਉਸ ਤੋਂ ਇਨਕਾਰ ਕਰ ਦਿੱਤਾ ਸੀ। ਹੁਣ ਸਭ ਤੋਂ ਵੱਡੀ ਗੱਲ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੌਜੂਦਾ ਹੁਣ ਚੌਥੀ ਵਾਰ ਪ੍ਰਧਾਨ ਬਣੇ ਨੇ harjinder singh dhami, ਤਾਂ ਅਕਾਲੀ ਦਲ ਨੂੰ ਲੈ ਕੇ ਇੱਕ ਅਸੀਂ ਕਹਿ ਸਕਦੇ ਕਿ ਸੰਕਟ ਦਾ ਸਮਾਂ। ਇੱਕ ਪਾਸੇ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਲਾਂਭੇ ਕਰਨ ਦੀਆਂ ਚਰਚਾਵਾਂ ਨੇ ਔਰ ਅਕਾਲ ਤਖਤ ਸਾਹਿਬ ਤੋਂ ਹਾਲੇ ਕਿ ਹੁਕਮ ਜਾਰੀ ਹੋਣੇ ਨੇ। ਤਾਂ ਜਿਹੜੀ ਬੀਤੇ ਦਿਨੀ meeting ਹੋਈ ਸੀ ਬੁੱਧੀਜੀਵੀਆਂ ਦੀ, ਉਸ ਤੋਂ ਬਾਅਦ ਇੱਕ ਇਹ ਵੀ ਗੱਲ ਉੱਠੀ ਸੀ ਕਿ ਜਲਦ ਹੁਣ ਕੋਈ ਸਿੱਖ ਜਥੇਬੰਦੀਆਂ, ਉਹਨਾਂ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ, ਹੋਰ ਜਿਹੜੀਆਂ ਸੰਪਰਦਾਵਾਂ ਨੇ, ਤਾਂ ਉਹਨਾਂ ਦੀ ਇੱਕ meeting ਹੋ ਸਕਦੀ। ਹਾਲਾਂਕਿ ਉਸ ਨੂੰ ਲੈ ਕੇ ਕੋਈ ਹਾਲੇ ਜਿਹੜਾ ਹਾਲੇ ਐਲਾਨ ਜਾਂ ਕੋਈ ਸੱਦਾ ਹਾਲੇ ਕਿਸੇ ਨੂੰ ਨਹੀਂ ਦਿੱਤਾ ਗਿਆ, ਪਰ ਚਰਚਾਵਾਂ ਨੇ, ਕਿਉਂਕਿ ਉਸ ਜਿਹੜੀ ਬੁੱਧੀਜੀਵੀਆਂ ਦੀ meeting ਸੀ ਉਸ ਤੋਂ ਇੱਕ ਦਿਨ ਪਹਿਲਾਂ ਹਰਵਿੰਦਰ ਸਿੰਘ ਸਰਨਾ ਦਾ ਬਿਆਨ ਆਉਂਦਾ ਹੈ, ਉਹਨਾਂ ਨੇ ਸਵਾਲ ਖੜੇ ਕੀਤੇ ਕਿ ਜਥੇਦਾਰ ਕਮਜ਼ੋਰ ਨੇ।
ਠੀਕ ਹੈ,
ਤਾਂ ਅਸੀਂ ਕਹਿ ਸਕਦੇ ਹਾਂ ਕਿ ਲਗਾਤਾਰ ਜਿਹੜੇ ਸਵਾਲ ਖੜੇ ਹੋ ਰਹੇ ਨੇ, ਚਾਹੇ ਉਹ SGPC ਤੇ ਹੋਣ, ਚਾਹੇ ਅਕਾਲੀ ਦਲ ਤੇ ਹੋਣ ਜਾਂ ਫਿਰ ਅਕਾਲ ਤਖਤ ਸਾਹਿਬ ਤੋਂ ਇਲਾਵਾ ਹੋਰ ਜਥੇਦਾਰਾਂ ਤੇ, ਤਾਂ ਕਿਤੇ ਨਾ ਕਿਤੇ ਇੱਕ ਕਵਾਇਦ ਜਿਹੜੀ ਹੈ SGPC ਵੱਲੋਂ ਸਾਂਝੇ ਤੌਰ ਤੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇੱਕ ਤਾਂ ਇਹ ਪੰਥ ਦੇ ਵਿੱਚ ਸੁਨੇਹਾ ਦਿੱਤਾ ਜਾਵੇ ਕਿ ਜਿਹੜਾ ਅਕਾਲ ਤਖਤ ਸਾਹਿਬ ਸਰਵਉੱਚ ਹੈ, ਉਸ ਦਾ ਜਿਹੜਾ ਦਬਦਬਾ ਹੈ ਬਰਕਰਾਰ ਹੈ, ਉਸ ਦੇ ਉੱਤੇ ਕਿੰਤੂ ਪਰੰਤੂ ਕੋਈ ਨਹੀਂ ਕਰ ਸਕਦਾ।
ਠੀਕ ਹੈ,
ਪਰ ਲਗਾਤਾਰ ਵਿਰੋਧੀ ਇਹ
ਠੀਕ ਹੈ ਰਾਜੀਵ, ਬਹੁਤ ਧੰਨਵਾਦ। ਇਸ ਵੇਲੇ ਰਾਜੀਵ ਸ਼ਰਮਾ ਮੇਰੇ ਸਹਿਯੋਗੀ ਲਾਈਵ ਜੁੜੇ ਹੋਏ ਸੀ। ਨਜ਼ਰ ਤੁਸੀਂ ਬਣਾਏ ਰੱਖੋ ਕਿਉਂਕਿ ਬੇਹੱਦ ਅਹਿਮ meeting ਹੈ ਅੱਜ, ਅੰਤਰਿੰਗ ਕਮੇਟੀ ਦੀ meeting ਹੈ ਜਿਸ ਦੇ ਵਿੱਚ ਕਈ ਵੱਡੇ ਫੈਸਲੇ ਲਏ ਜਾ ਸਕਦੇ ਨੇ। ਸ਼੍ਰੋਮਣੀ ਕਮੇਟੀ ਦੀ ਅੰਤਰਿੰਗ ਕਮੇਟੀ ਦੀ ਜੋ meeting ਹੈ ਉਹ ਜਾਰੀ ਹੈ ਤੇ ਥੋੜੀ ਦੇਰ ਦੇ ਬਾਅਦ ਚ ਜੋ harjinder singh dhami ਨੇ, ਪ੍ਰਧਾਨ ਨੇ ਸ਼੍ਰੋਮਣੀ ਕਮੇਟੀ ਦੇ, ਉਹ ਪ੍ਰੈਸ ਕਾਨਫਰੰਸ ਕਰਨਗੇ। ਕਿਹੜੇ ਫੈਸਲੇ ਇਸ meeting ਦੇ ਵਿੱਚ ਲਏ ਗਏ ਉਹਨਾਂ ਬਾਰੇ ਐਲਾਨ ਕਰਨਗੇ।